ਆਉਣ ਵਾਲੀ 30 ਦਿਸੰਬਰ ਨੂੰ ਪੁੱਤਰਦਾ ਏਕਾਦਸ਼ੀ ਆ ਰਹੀ ਹੈ। ਬਹੁਤ ਹੀ ਮਹੱਤਵਪੂਰਨ ਦਿਨ ਹੈ ਦੋਸਤੋ। ਜਿਨ੍ਹਾਂ ਦੇ ਘਰ ਪੁੱਤਰ ਪ੍ਰਾਪਤੀ ਨਹੀਂ ਹੋਈ, ਉਹਨਾਂ ਦੀ ਇੱਛਾ ਉਹਨਾਂ ਦੇ ਘਰ ਵੀ ਪੁੱਤਰ ਸੰਤਾਨ ਪ੍ਰਾਪਤ ਹੋਵੇ। ਤੁਸੀਂ ਕੀ ਕਰਨਾ, ਖੀਰ ਦਾ ਪ੍ਰਸ਼ਾਦ ਬਣਾ ਕੇ ਲੈ ਕੇ ਜਾਣਾ, ਨਾਲ ਦੋਸਤੋ ਦੋ ਪੀਲੇ ਲੱਡੂ ਲੈ ਕੇ ਜਾਣੇ ਨੇ, ਕੁਝ ਗੁਲਾਬ ਦੇ ਫੁੱਲ ਤੇ ਦੇਸੀ ਘਿਓ ਨਾਲ ਲੈ ਕੇ ਜਾਓ। ਉਸ ਤੋਂ ਬਾਅਦ ਤੁਸੀਂ ਮੰਦਿਰ ਪਹੁੰਚ ਕੇ ਭੋਲੇ ਸ਼ੰਕਰ ਦੇ ਮੱਥਾ ਟੇਕਣ ਤੋਂ ਬਾਅਦ ਸ਼ਿਵ ਪਰਿਵਾਰ ਦੇ ਅੱਗੇ ਸਾਰੀ ਸਮੱਗਰੀ ਪੰਡਿਤ ਜੀ ਨੂੰ ਦੇ ਦੇਣੀ ਆ। ਉਹਨਾਂ ਦੇ ਹੱਥੋਂ ਅਰਦਾਸ ਬੇਨਤੀ ਕਰਾਉਣੀ ਆ ਤੇ ਦੇਸੀ ਘਿਓ ਦੀ ਜੋਤ ਜਗਾ ਕੇ ਪ੍ਰਸ਼ਾਦ ਦਾ ਭੋਗ ਲਗਾਉਣਾ ਵਾ। ਉਸ ਤੋਂ ਬਾਅਦ ਪੰਡਿਤ ਜੀ ਦੇ ਹੱਥੋਂ ਦੋਨੋਂ ਪੀਲੇ ਲੱਡੂ ਲੈ ਲੈਣੇ ਨੇ, ਇੱਕ ਤੁਸੀਂ ਖਾ ਲੈਣਾ, ਇੱਕ ਆਪਣੀ ਵਾਈਫ ਨੂੰ ਖਿਲਾ ਦੇਣਾ ਤੇ ਉਸ ਤੋਂ ਬਾਅਦ ਉਹਨਾਂ ਦੇ ਅੱਗੇ ਬੈਠ ਕੇ ਅਰਦਾਸ ਬੇਨਤੀ ਕਰਨੀ। ਭੋਲੇ ਸ਼ੰਕਰ ਪਰਿਵਾਰ ਤੁਹਾਡਾ ਜ਼ਰੂਰ ਸੁਣੇਗਾ। ਬਾਕੀ ਜਾਣਕਾਰੀ ਲੈਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਦੋਸਤੋ।